ਸਤਿ ਸ਼੍ਰੀ ਅਕਾਲ ਜੀ ਤੁਹਾਨੂੰ ਸਾਰਿਆਂ ਨੂੰ। ਅੱਜ ਬਣਾ ਕੇ ਤਿਆਰ ਕਰਾਂਗੇ ਆਪਾਂ ਫਲੂਦਾ, ਤੇ ਇਹ ਇਹ ਆਪਾਂ ਗਰਮੀਆਂ 'ਚ ਠੰਡਾ ਠੰਡਾ ਬਹੁਤ ਟੇਸਟ ਬਣਦਾ ਆ। ਤੇ ਇਹਦੇ ਵਿੱਚ ਛੇ ਪੈਕਟ ਦੁੱਧ ਦੇ ਪਾਈਦੇ, ਛੇ ਗਲਾਸ ਬਣਦਾ ਇੱਕ ਪੈਕਟ ਦੇ ਵਿੱਚੋਂ, ਤੇ ਇਹਦਾ ਪ੍ਰਾਈਜ਼ ਹੈਗਾ ਜੋ। ਤੇ ਇੱਥੇ ਮੈਂ ਇੱਕ ਲੀਟਰ ਦੁੱਧ ਲਿਆ ਸੀ, ਤੇ ਇੱਕ ਲੀਟਰ ਦੇ ਵਿੱਚ ਆਪਾਂ ਪੌਣਾ ਕੁ ਗਲਾਸ ਪਾਣੀ ਦਾ ਪਾ ਦੇਵਾਂਗੇ। ਤੇ ਇੰਡਕਸ਼ਨ ਨੂੰ ਆਪਾਂ ਔਨ ਕਰਕੇ ਤੇ ਇਹਨੂੰ ਇੱਕ ਉਬਾਲਾ ਆਉਣ ਦੇਵਾਂਗੇ, ਤੇ ਉਸ ਤੋਂ ਬਾਅਦ ਫਿਰ ਆਪਾਂ ਇਹਦੇ ਵਿੱਚ ਫਲੂਦਾ ਪਾ ਦੇਵਾਂਗੇ। ਦੁੱਧ ਨੂੰ ਉਬਾਲਾ ਆ ਗਿਆ ਤੇ ਦੁੱਧ ਨੂੰ ਆਪਾਂ ਹਿਲਾ ਦੇਵਾਂਗੇ। ਤੇ ਹੁਣ ਅਸੀਂ ਇੱਥੇ ਪੈਕਟ ਨੂੰ ਕੱਟ ਦੇਵਾਂਗੇ। ਤੇ ਆਹ ਦੇਖ ਸਕਦੇ ਤੁਸੀਂ, ਹੁਣ ਆਪਾਂ ਦੋ ਹਾਈ ਫਲੇਮ ਤੇ ਕਰ ਦੇਵਾਂਗੇ। ਦੁੱਧ ਨੂੰ ਉਬਾਲਾ ਆ ਗਿਆ ਸੀ, ਹੁਣ ਆਪਾਂ ਇਹਦੇ ਵਿੱਚ ਪਾ ਦੇਵਾਂਗੇ। ਪਾ ਕੇ ਤੇ ਇਹਨੂੰ ਆਪਾਂ ਹੁਣ ਮਿਕਸ ਕਰ ਦੇਵਾਂਗੇ। ਤੇ ਇਹਨੂੰ ਹੁਣ ਆਪਾਂ ਪਕਾ ਲਵਾਂਗੇ ਥੋੜੀ ਦੇਰ ਵਾਸਤੇ। ਅਸੀਂ ਇਹਨੂੰ ਓਨੀ ਦੇਰ ਹੀ ਪਕਾਵਾਂਗੇ ਜਿੰਨੀ ਦੇਰ ਇਹ ਸੇਵੀਆਂ ਗਲ ਨਹੀਂ ਜਾਂਦੀਆਂ। ਇੱਥੇ ਮੈਨੂੰ ਪੰਜ ਛੇ ਮਿੰਟ ਹੋ ਗਏ ਸੀ ਇਹਨੂੰ ਪਕਾਉਂਦਿਆਂ, ਤੇ ਆਪਾਂ ਸੇਵੀਆਂ ਨੂੰ ਚੈੱਕ ਕਰ ਲਵਾਂਗੇ। ਸੇਵੀਆਂ ਆਪਣੀਆਂ ਗਲ ਗਈਆਂ ਤੇ ਹੁਣ ਮੈਂ ਇੰਡਕਸ਼ਨ ਨੂੰ ਬੰਦ ਕਰ ਦੇਵਾਂਗੀ, ਤੇ ਇਹਨੂੰ ਆਪਾਂ ਠੰਡਾ ਕਰਕੇ ਤੇ ਫਿਰ ਇਹਨੂੰ ਫਰਿੱਜ ਵਿੱਚ ਰੱਖਾਂਗੇ ਆਪਾਂ। ਹੁਣ ਅਸੀਂ ਇਹਨੂੰ ਠੰਡਾ ਕਰ ਲਵਾਂਗੇ ਤੇ ਉਸ ਤੋਂ ਬਾਅਦ ਆਪਾਂ ਇਹਨੂੰ ਫਰਿੱਜ ਵਿੱਚ ਰੱਖ ਦੇਵਾਂਗੇ। ਰੂਹ ਅਫਜ਼ਾ ਨੂੰ ਆਪਾਂ ਹੁਣ ਗਲਾਸਾਂ ਵਿੱਚ ਪਾ ਦੇਵਾਂਗੇ। ਸਭ ਤੋਂ ਪਹਿਲਾਂ ਆਪਾਂ ਸਰਵ ਕੀਤਾ ਫਲੂਦਾ ਰੂਹ ਅਫਜ਼ਾ, ਤੇ ਹੁਣ ਆਪਾਂ ਇਹਦੇ ਵਿੱਚ ਫਲੂਦੇ ਨੂੰ ਪਾ ਦੇਵਾਂਗੇ। ਹੁਣ ਅਸੀਂ ਇਹਦੇ ਵਿੱਚ ਚੀਆ ਸੀਡ ਪਾ ਦੇਵਾਂਗੇ। ਇੱਥੇ ਲਈ ਜੀ ਆਪਾਂ ਆਈਸਕ੍ਰੀਮ, ਆਈਸਕ੍ਰੀਮ ਨੂੰ ਵਿੱਚ ਪਾ ਦੇਵਾਂਗੇ। ਉੱਪਰੋਂ ਦੀ ਫੇਰ ਆਪਾਂ ਇਹਦੇ ਰੂਹ ਅਫਜ਼ੇ ਨੂੰ ਡੈਕੋਰੇਟ ਕਰ ਦੇਵਾਂਗੇ।
ਫਲੂਦਾ ਬਣ ਕੇ ਤਿਆਰ। ਜੇ ਤੁਹਾਨੂੰ ਫਲੂਦੇ ਦੀ ਵੀਡੀਓ ਵਧੀਆ ਲੱਗੀ, ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਆ ਕਰੋ ਜੀ। ਚੈਨਲ ਨੂੰ ਸਬਸਕ੍ਰਾਈਬ ਕਰ ਦਿਆ ਕਰੋ। ਵੀਡੀਓ ਵੇਖਣ ਦਾ ਬਹੁਤ ਬਹੁਤ ਧੰਨਵਾਦ ਜੀ। ਸਤਿ ਸ਼੍ਰੀ ਅਕਾਲ ਜੀ।